ਨਿਮਰ, ਦਿਆਲੂ, ਕੋਮਲ ਵਿਵਹਾਰ ਵਾਲੀ ਤੇ ਨਿੱਘੀ ਮੁਸਕਰਾਹਟ ਨਾਲ ਭਰਪੂਰ ਪ੍ਰਤਿਭਾ ਨਾਮ ਦੀ ਇੱਕ ਬਜ਼ੁਰਗ ਔਰਤ ਇਕੱਲਿਆਂ ਹੀ ਆਪਣੇ ਨਿੱਕੇ ਜਿਹੇ ਘਰ ਵਿੱਚ ਸਾਦਗੀ ਨਾਲ ਰਹਿੰਦੀ ਸੀ। ਪ੍ਰਤਿਭਾ ਨੂੰ ਜੋ ਵੀ ਮਿਲਦਾ, ਉਹਦਾ ਹੀ ਬਣ ਜਾਂਦਾ, ਮੰਨੋ ਜਿਵੇਂ ਉਸਨੇ ਹਰ ਇੱਕ ਦੀ ਜ਼ਿੰਦਗੀ ਨੂੰ ਛੋਹ ਲਿਆ ਹੋਵੇ। ਬੱਚਿਆਂ ਵਾਸਤੇ ਮਨਪਸੰਦ ਖਾਣ-ਪੀਣ ਦੀਆਂ ਚੀਜ਼ਾਂ ਹਰ ਵੇਲੇ ਤਿਆਰ, ਤੇ ਜੇ ਕਿਤੇ ਕੋਈ ਬੇਸਹਾਰਾ ਜਾਂ ਦੁਖੀ ਆ ਮਿਲੇ ਤਾਂ ਉਹਨਾਂ ਲਈ ਮਦਦ, ਹੌਸਲੇ ਤੇ ਉਸਾਰੂ ਸ਼ਬਦਾਂ ਦੇ ਭੰਡਾਰ ਲੱਗ ਜਾਂਦੇ। ਲੰਘਣ ਵਾਲੇ ਯਾਤਰੀਆਂ ਨੂੰ ਗਰਮ ਲੰਗਰ ਵੀ ਛਕਾਉਣਾ। ਪ੍ਰਤਿਭਾ ਦੇ ਦਿਆਲਤਾ ਭਰੇ ਕੰਮਾਂ ਕਰਕੇ ਉਹਨਾਂ ਦੀ ਪਿਆਰ ਦੀ ਵਿਰਾਸਤ ਨੇ ਹਰ ਦਿਲ ਨੂੰ ਰੌਸ਼ਨ ਕੀਤਾ। ਏਦਾਂ ਜਾਪਦਾ ਜਿਵੇਂ ਪ੍ਰਤਿਭਾ ਦੇ ਘਰ ਦਾ ਦਰਵਾਜ਼ਾ ਹਮੇਸ਼ਾ ਹੀ ਖੁੱਲ੍ਹਾ ਰਹਿੰਦਾ ਤੇ ਕੋਈ ਕਿੰਨਾ ਵੀ ਲੈ ਜਾਵੇ, ਖਜ਼ਾਨਾ ਕਦੇ ਨਾ ਮੁੱਕਦਾ ਹੋਵੇ। ਪੱਤਝੜ ਦੀ ਇੱਕ ਠੰਡੀ ਸ਼ਾਮ ਅਕਸ਼ਵੀਰ ਨਾਂ ਦਾ ਇੱਕ ਥੱਕਿਆ ਹੋਇਆ ਯਾਤਰੀ ਪਿੰਡ ਵਿੱਚ ਆਇਆ। ਅਕਸ਼ਵੀਰ ਭਾਵੇਂ ਇੱਕ ਹੁਨਰਮੰਦ ਕਾਰੀਗਰ ਸੀ, ਪਰ ਅੱਜ-ਕੱਲ੍ਹ ਸਮਾਂ ਉਸ ਉੱਤੇ ਭਾਰੂ ਸੀ। ਉਸ ਨੂੰ ਕਰਨ ਵਾਸਤੇ ਕੰਮ ਅਤੇ ਰਾਤ ਨੂੰ ਆਰਾਮ ਕਰਨ ਲਈ ਜਗ੍ਹਾ ਲੱਭਣ ਦੀ ਉਮੀਦ ਸੀ। ਕਈ ਲੋਕਾਂ ਨੇ ਉਸ ਨੂੰ ਪ੍ਰਤਿਭਾ ਬਾਰੇ ਦੱਸਿਆ ਤੇ ਇਹ ਸੁਣ ਕੇ ਅਕਸ਼ਵੀਰ ਪ੍ਰਤਿਭਾ ਨੂੰ ਜਾ ਮਿਲਿਆ। ਅਕਸ਼ਵੀਰ ਵਿੱਚ ਆਪਣੇ ਪੁੱਤਰ ਦੀ ਝਲਕ ਵੇਖ ਪ੍ਰਤਿਭਾ ਨੇ ਉਸ ਦਾ ਆਪਣੇ ਘਰ ਵਿੱਚ ਸਵਾਗਤ ਕੀਤਾ ਤੇ ਨਾਲ ਹੀ ਉਸ ਨੂੰ ਗਰਮ ਭੋਜਨ ਛਕਾ ਕੇ ਚੁੱਲ੍ਹੇ ਕੋਲ ਹੀ ਇੱਕ ਬਿਸਤਰਾ ਲਗਾ ਦਿੱਤਾ। ਪ੍ਰਤਿਭਾ ਦੀ ਸੇਵਾ ਭਾਵਨਾ ਨੂੰ ਵੇਖ ਕੇ ਅਕਸ਼ਵੀਰ ਨੂੰ ਏਦਾਂ ਲੱਗਾ ਜਿਵੇਂ ਉਸ ਨੇ ਪਰਮਾਤਮਾ ਦੇ ਕਿਸੇ ਪਿਆਰੇ ਦੇ ਦਰਸ਼ਨ ਕਰ ਲਏ ਹੋਣ, ਤੇ ਇਸੇ ਕਰਕੇ ਅਕਸ਼ਵੀਰ ਨੇ ਮਨ ਹੀ ਮਨ ਪ੍ਰਤਿਭਾ ਦੀ ਉਦਾਰਤਾ ਦਾ ਭੁਗਤਾਨ ਕਰਨ ਦਾ ਸੰਕਲਪ ਲਿਆ। ਅਗਲੇ ਕੁਝ ਹਫ਼ਤਿਆਂ ਵਿੱਚ ਅਕਸ਼ਵੀਰ ਨੇ ਉਸ ਦੀ ਛੱਤ ਦੀ ਮੁਰੰਮਤ ਕਰਨ, ਵਾੜਾਂ ਨੂੰ ਠੀਕ ਕਰਨ ਅਤੇ ਉਸ ਦੇ ਘਰ ਲਈ ਲੱਕੜ ਦਾ ਕੁਝ ਸਮਾਨ ਬਣਾਉਣ ਵਿੱਚ ਮਦਦ ਕੀਤੀ। ਪ੍ਰਤਿਭਾ ਦੇ ਵਿਰੋਧ ਦੇ ਬਾਵਜੂਦ ਅਕਸ਼ਵੀਰ ਉਦਾਰਤਾ ਦੇ ਬਦਲੇ ਜਿੰਨਾ ਕਰ ਸਕਦਾ ਸੀ, ਓਨਾ ਵਾਪਸ ਦੇਣ ਉੱਤੇ ਜ਼ੋਰ ਦਿੱਤਾ। ਜਿਵੇਂ ਹੀ ਸਰਦੀਆਂ ਨੇੜੇ ਆਈਆਂ, ਇੱਕ ਭਿਆਨਕ ਤੂਫਾਨ ਕਾਰਨ ਪਿੰਡ ਦੇ ਘਰਾਂ ਨੂੰ ਬਹੁਤ ਨੁਕਸਾਨ ਪਹੁੰਚਿਆ ਤੇ ਖੇਤਾਂ ਵਿੱਚ ਹੜ੍ਹ ਆ ਗਏ। ਬਹੁਤ ਸਾਰੇ ਪਿੰਡ ਵਾਸੀਆਂ ਨੇ ਇਸ ਦਾ ਮੁਕਾਬਲਾ ਕਰਨ ਲਈ ਸੰਘਰਸ਼ ਕੀਤਾ। ਪ੍ਰਤਿਭਾ ਨੇ ਅਕਸ਼ਵੀਰ ਦੇ ਨਾਲ ਰਲ ਕੇ ਪੁਨਰ ਨਿਰਮਾਣ ਲਈ ਕੰਮ ਸ਼ੁਰੂ ਕਰ ਦਿੱਤਾ। ਉਹਨਾਂ ਨੇ ਮਿਲ ਕੇ ਭੋਜਨ ਵੰਡਿਆ, ਘਰਾਂ ਦੀ ਮੁਰੰਮਤ ਕੀਤੀ ਅਤੇ ਦੁਖੀ ਲੋਕਾਂ ਨੂੰ ਦਿਲਾਸਾ ਦਿੰਦੇ ਹੋਏ ਪਰਮਾਤਮਾ ਦੇ ਇਸ ਭਾਣੇ ਨੂੰ ਮੰਨਣ ਲਈ ਹੌਸਲਾ ਦਿੱਤਾ। ਮਹੀਨੇ ਬੀਤ ਗਏ ਅਤੇ ਪਿੰਡ ਇੱਕ ਵਾਰ ਫੇਰ ਆਬਾਦ ਹੋ ਗਿਆ। ਪ੍ਰਤਿਭਾ ਦਾ ਬਗੀਚਾ ਜਿਵੇਂ ਨਵੇਂ ਜੋਸ਼ ਨਾਲ ਖਿੜ ਗਿਆ ਅਤੇ ਅਕਸ਼ਵੀਰ ਨੂੰ ਨੇੜਲੇ ਕਸਬਿਆਂ ਲਈ ਫਰਨੀਚਰ ਤੇ ਹੋਰ ਲੱਕੜ ਦਾ ਸਮਾਨ ਬਣਾਉਣ ਲਈ ਪੱਕਾ ਕੰਮ ਮਿਲ ਗਿਆ। ਸਮੇਂ ਨਾਲ ਸਾਂਝੇ ਤਜਰਬਿਆਂ ਰਾਹੀਂ ਉਹਨਾਂ ਦਾ ਭਰੋਸਾ ਤੇ ਆਸ ਵਧੇਰੇ ਡੂੰਘੇ ਹੋ ਗਏ। ਬਸੰਤ ਰੁੱਤ ਦੀ ਇੱਕ ਸਵੇਰ ਇੱਕ ਮੁਟਿਆਰ ਆਪਣੀਆਂ ਅੱਖਾਂ ਵਿੱਚ ਹੰਝੂਆਂ ਨਾਲ ਪ੍ਰਤਿਭਾ ਕੋਲ ਆਈ। ਉਸ ਦੇ ਪਰਿਵਾਰ ਦੇ ਖੇਤ ਨੂੰ ਭਿਆਨਕ ਅੱਗ ਲੱਗ ਗਈ ਸੀ, ਜਿਸ ਨਾਲ ਉਹਨਾਂ ਦਾ ਕੁਝ ਵੀ ਨਹੀਂ ਬਚਿਆ।
ਬਿਨਾਂ ਕਿਸੇ ਝਿਜਕ ਦੇ ਪ੍ਰਤਿਭਾ ਅਤੇ ਅਕਸ਼ਵੀਰ ਨੇ ਗੁਆਂਢੀਆਂ ਨੂੰ ਇਕੱਠਾ ਕੀਤਾ ਅਤੇ ਉਦਾਰਤਾ ਦੀ ਉਸੇ ਭਾਵਨਾ ਨਾਲ ਖੇਤ ਤੇ ਉਹਦੇ ਆਲੇ-ਦੁਆਲੇ ਨੂੰ ਮੁੜ ਆਬਾਦ ਕੀਤਾ। ਕਈ ਵਰ੍ਹੇ ਬੀਤਣ ਮਗਰੋਂ ਜਦੋਂ ਪ੍ਰਤਿਭਾ ਇੱਕ ਪੱਥਰ ਉੱਤੇ ਬੈਠ ਕੇ ਸੂਰਜ ਨੂੰ ਡੁੱਬਦਾ ਵੇਖ ਰਹੀ ਸੀ, ਤਾਂ ਉਸ ਨੇ ਉਸ ਸਬਕ ਬਾਰੇ ਸੋਚਿਆ ਜੋ ਜ਼ਿੰਦਗੀ ਨੇ ਉਸ ਨੂੰ ਸਿਖਾਏ ਸਨ। ਦੂਜਿਆਂ ਨੂੰ ਮਦਦ ਦੇ ਰੂਪ ਵਿੱਚ ਕੁਝ ਦੇਣ ਅਤੇ ਪ੍ਰਾਪਤ ਕਰਨ ਦਾ ਚੱਕਰ ਉਸ ਨੇ ਬਹੁਤ ਕਰੀਬ ਤੋਂ ਮਹਿਸੂਸ ਕੀਤਾ ਸੀ। ਸਿਰਫ ਦੁਨਿਆਵੀ ਚੀਜ਼ਾਂ ਬਾਰੇ ਨਹੀਂ, ਗੱਲ ਤਾਂ ਸਗੋਂ ਦਿਆਲਤਾ, ਪਿਆਰ, ਨਿਮਰਤਾ ਅਤੇ ਭਾਈਚਾਰੇ ਦੀ ਸੀ। ਪ੍ਰਤਿਭਾ ਨੇ ਪਰਿਵਰਤਨਸ਼ੀਲ ਤਜਰਬਿਆਂ ਦੀ ਲੜੀ ਰਾਹੀਂ ਜਨੂੰਨ ਅਤੇ ਸ਼ੁਕਰਗੁਜ਼ਾਰੀ ਨਾਲ ਜ਼ਿੰਦਗੀ ਜਿਊਣ ਦਾ ਡੂੰਘਾ ਸਬਕ ਲੋਕਾਂ ਨੂੰ ਸਿਖਾ ਦਿੱਤਾ ਸੀ। ਦੋਸਤੋ, ਪ੍ਰਤਿਭਾ ਅਤੇ ਅਕਸ਼ਵੀਰ ਦੀ ਇਹ ਕਹਾਣੀ ਦਰਸਾਉਂਦੀ ਹੈ ਕਿ ਅਸੀਂ ਜੋ ਦੁਨੀਆ ਨੂੰ ਦਿੰਦੇ ਹਾਂ, ਉਹ ਅਕਸਰ ਹੀ ਮੁੜ ਜ਼ਿੰਦਗੀ ਦੇ ਕਿਸੇ ਨਾ ਕਿਸੇ ਮੋੜ ਤੇ ਸਾਨੂੰ ਆ ਟੱਕਰਦੇ ਹਨ। ਉਦਾਰਤਾ ਅਤੇ ਦਿਆਲਤਾ ਦੇ ਕੰਮ ਇੱਕ ਚੱਕਰ ਬਣਾਉਂਦੇ ਹਨ ਜੋ ਨਾ ਸਿਰਫ ਦੂਜਿਆਂ ਦੇ ਜੀਵਨ ਨੂੰ ਸਗੋਂ ਆਪਣੀ ਆਤਮਾ ਨੂੰ ਵੀ ਅਮੀਰ ਬਣਾਉਂਦਾ ਹੈ। ਜਦੋਂ ਅਸੀਂ ਮਦਦ ਲਈ ਹੱਥ ਵਧਾਉਂਦੇ ਹਾਂ ਜਾਂ ਖੁੱਲ੍ਹ ਕੇ ਦਿਆਲਤਾ ਦੀ ਪੇਸ਼ਕਸ਼ ਕਰਦੇ ਹਾਂ, ਤਾਂ ਅਸੀਂ ਸਕਾਰਾਤਮਕਤਾ ਦੀਆਂ ਲਹਿਰਾਂ ਪੈਦਾ ਕਰਦੇ ਹਾਂ ਜੋ ਅਣਗਿਣਤ ਜ਼ਿੰਦਗੀਆਂ ਨੂੰ ਛੋਹ ਸਕਦੇ ਹਨ। ਆਓ ਰਲ ਕੇ ਸੂਰਜ ਦੀਆਂ ਕਿਰਨਾਂ ਵਾਂਗ ਨਿਸਵਾਰਥ ਹੋ ਕੇ ਕਿਸੇ ਹੋਰ ਦੀ ਜ਼ਿੰਦਗੀ ਨੂੰ ਰੁਸ਼ਨਾਈਏ ਤੇ ਚੰਗੇ ਸਮਾਜ ਦੀ ਸਿਰਜਣਾ ਕਰਨ ਵਿੱਚ ਆਪਣਾ ਹਿੱਸਾ ਪਾਈਏ। ਚੰਗੀ ਜੀਵਨ ਜਾਚ ਲਈ ਅਜਿਹੀਆਂ ਹੋਰ ਗਿਆਨਵਰਧਕ ਤੇ ਸਕਾਰਾਤਮਕ ਕਹਾਣੀਆਂ ਤੇ ਵਿਚਾਰਾਂ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ।